Calgary Blasters volleyball club, Alberta Sikh ਖੇਡਾਂ ਦੇ ਵਿੱਚ ਵਾਲੀਬਾਲ ਵੀ ਹੈ ਔਰ ਟੀਮਾਂ ਇੰਨੀਆਂ ਜ਼ਿਆਦਾ, ਖਿਡਾਰੀ ਇੰਨੇ ਜ਼ਿਆਦਾ ਰਜਿਸਟਰ ਹੋ ਚੁੱਕੇ ਨੇ ਕਿ ਸਾਨੂੰ ਵੈਨਿਊ ਜਿਹੜੇ ਨੇ ਹੋਰ ਐਡ ਕਰਨੇ ਪਏ ਨੇ। ਸਰਦਾਰ ਪਰਮਿੰਦਰ ਸਿੰਘ ਇਸੇ ਕਲੱਬ ਨਾਲ ਸੰਬੰਧਿਤ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪ੍ਰਬੰਧਕਾਂ ਦੇ ਵਿੱਚ ਵੀ ਸ਼ਾਮਲ ਨੇ। ਪਰਮਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਉਤਸ਼ਾਹ ਜਿਹੜਾ ਅੱਜ ਓਪਨਿੰਗ ਹੋਈ ਆ ਤੇ ਕੱਲ ਤੋਂ ਪੂਰੀ ਤਰ੍ਹਾਂ ਇੱਥੇ ਖੇਡਾਂ ਦਾ ਆਗਾਜ਼ ਹੈ, ਕੀ ਕਹਿਣਾ ਚਾਹੋਗੇ?
calgary ਬਲਾਸਟਰ ਵਾਲੀਬਾਲ ਕਲੱਬ ਬਹੁਤ ਬਹੁਤ ਧੰਨਵਾਦੀ ਆ ਦਸ਼ਮੇਸ਼ ਕਲਚਰ ਸੈਂਟਰ ਸਿੱਖ calgary ਗੁਰਦੁਆਰਾ ਸਾਹਿਬ ਦੀ, ਜਿਹੜੇ ਕਿ ਪਹਿਲੀਆਂ ਸਿੱਖ ਅਲਬਰਟਾ ਸਿੱਖ ਗੇਮ ਕਰਵਾ ਰਹੇ ਨੇ। ਮੈਨੂੰ ਲੱਗਦਾ ਵੀ ਇਹ ਨਾਰਥ ਅਮਰੀਕਾ ਦੇ ਵਿੱਚ ਪਹਿਲੀ ਇਹ ਗੁਰਦੁਆਰਾ ਸਾਹਿਬ ਕਮੇਟੀ ਹੈ ਜਿਹੜੀ ਇਹ ਉਪਰਾਲਾ ਕਰ ਰਹੀ ਆ ਤੇ ਅਸੀਂ ਸਾਰੀ ਕਲੱਬ ਵੱਲੋਂ, ਸਾਡੀ ਸਾਰੀ ਕਲੱਬ, ਬੱਚੇ, ਬਜ਼ੁਰਗ, ਜਵਾਨ ਸਾਰੇ ਬਹੁਤ ਹੀ ਐਕਸਾਈਟਡ ਨੇ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਕ ਸਿੱਖ ਆਰਗੇਨਾਈਜੇਸ਼ਨ ਆ ਜਿਹੜਾ ਕਿ ਸਾਨੂੰ ਬਹੁਤ ਲੋੜ ਸੀ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਤੇ ਨਸ਼ਿਆਂ ਤੋਂ ਵੀ ਜ਼ਿਆਦਾ ਮਲਟੀਮੀਡੀਆ ਫੋਨਾਂ, ਆਈਪੈਡਾਂ ਚੋਂ ਕੱਢਣ ਦੀ ਬੱਚਿਆਂ ਨੂੰ ਲੋੜ ਸੀ ਤੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਉਪਰਾਲਾ ਆ ਕਿ ਇਹ ਜਿਹੜਾ ਉਦਮ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਚੱਕਿਆ, ਇਹ ਸ਼ਲਾਘਾਯੋਗ ਹੈ ਜੀ।
ਕਿੰਨੀਆਂ ਕੁ ਟੀਮਾਂ ਹੈਗੀਆਂ ਨੇ ਜੀ ਵਾਲੀਬਾਲ ਦੇ ਵਿੱਚ, ਕੀ ਮਾੜਾ ਜਿਹਾ ਆਈਡੀਆ ਦੇ ਸਕਦੇ ਹੋ?
ਹਾਂਜੀ, ਅਸੀਂ ਜਿਹੜਾ ਆਰਗੇਨਾਈਜ਼ ਕਰ ਰਹੇ ਨੇ, ਅਸੀਂ ਕਰ ਰਹੇ ਨੇ ਵਾਲੀਬਾਲ ਸਮੈਸ਼ਿੰਗ। ਵਾਲੀਬਾਲ ਦੀਆਂ ਦੇ ਵਿੱਚ ਵੀ ਦੋ ਕੈਟਾਗਰੀਆਂ ਨੇ ਜੀ ਇੱਥੇ, ਇੱਕ ਵਾਲੀਬਾਲ ਸਮੈਸ਼ਿੰਗ ਜਿਹੜਾ ਇੰਟਰਨੈਸ਼ਨਲ ਵਾਲੀਬਾਲ ਹੁੰਦਾ ਹੈ, ਇੱਕ ਵਾਲੀਬਾਲ ਸ਼ੂਟਿੰਗ ਜਿਹੜਾ ਜ਼ਿਆਦਾ ਕਿ ਮਾਲਵੇ ਦੇ ਵਿੱਚ ਚੱਲਦਾ ਹੈ, ਜਿਹੜਾ ਮੁੱਕੀ ਮਾਰ ਕੇ ਖੇਡਿਆ ਜਾਂਦਾ। ਅਸੀਂ ਵਾਲੀਬਾਲ ਸਮੈਸ਼ਿੰਗ ਆਰਗੇਨਾਈਜ਼ ਕਰ ਰਹੇ ਹਾਂ ਜੀ। ਉਹਦੇ ਵਿੱਚ ਵੀ ਇਹ ਸਾਡੀਆਂ ਦੋ ਕੈਟਾਗਰੀਆਂ ਨੇ, ਇੱਕ ਹੈਗਾ ਫਿਕਸ ਕੈਟਾਗਰੀ ਵਾਲੀਬਾਲ, ਉਹਦੇ ਵਿੱਚ ਸਾਡੇ ਕੋਲ 10 ਟੀਮਾਂ ਨੇ ਜੀ ਤੇ ਸੈਚਰਡੇ ਜਿਹੜੇ ਸਾਰੇ ਮੁਕਾਬਲੇ ਉਸ ਦੇ ਹੋ ਰਹੇ ਜੀ ਤੇ ਦੂਸਰੇ ਦਿਨ ਹੈਗਾ ਜੀ ਰੋਟੇਸ਼ਨ ਵਾਲੀਬਾਲ, ਜਿਹੜਾ ਕਿ ਕਰੰਟ ਕੈਟਾਗਰੀ ਵਾਲੀਬਾਲ ਦੀ ਚੱਲਦੀ ਹੈ ਜੀ, ਉਹਦੇ ਵਿੱਚ ਕੀ ਸਾਡੇ ਕੋਲ 10 ਟੀਮਾਂ ਨੇ ਜੀ, ਉਹਦੇ ਮੁਕਾਬਲੇ ਸਾਰੇ ਸੰਡੇ ਹੋ ਰਹੇ ਆ ਜੀ।
ਬਹੁਤ ਵਧੀਆ ਕੰਮ ਹੈ ਜੀ ਔਰ ਬਹੁਤ ਸੋਹਣਾ ਤੁਸੀਂ ਇੰਨੀਆਂ ਟੀਮਾਂ ਆਰਗੇਨਾਈਜ਼ ਕੀਤੀਆਂ। ਬੜੀ ਹੈਰਾਨੀ ਹੁੰਦੀ ਕਈ ਵਾਰੀ ਸੋਚ ਕੇ ਕੈਨੇਡਾ ਦੀ ਧਰਤੀ ਵਿੱਚ ਵੀ ਇੰਨੇ ਖੇਡਣ ਵਾਲੇ, ਪਿਆਰ ਕਰਨ ਵਾਲੇ ਹੈਗੇ ਨੇ। ਅਸੀਂ ਦੇਖਦੇ ਹਾਂ ਅਗਲੇ 2-3 ਦਿਨ ਕੀ ਹੋਵੇਗਾ ਜੀ ਤੇ ਕਿਹੋ ਜਿਹਾ ਮਾਹੌਲ ਹੈ ਔਰ ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ ਸਭ ਇੱਥੇ ਮੌਜੂਦ ਨੇ ਜੀ। ਔਰ ਪਿਛਲੇ 1-2 ਸਾਲਾਂ ਦੇ ਵਿੱਚ, ਬਲਕਿ 4 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ Punjab ਦੀ ਧਰਤੀ ਤੋਂ ਸਟੂਡੈਂਟ ਤੇ ਹੋਰ ਨੌਜਵਾਨ ਮੁੰਡੇ ਕੁੜੀਆਂ ਆਏ ਨੇ। ਮੈਂ ਸਮਝਦਾ ਬੜੀਆਂ ਉਹਨਾਂ ਦੇ ਬਾਰੇ ਗੱਲਾਂ ਹੋਈਆਂ, ਪਰ ਅਸੀਂ ਤੇ ਖੈਰ ਇਹੋ ਹੀ ਕਹਿੰਦੇ ਰਹੇ ਕਿ ਉਹਨਾਂ ਨੂੰ ਵੀ ਕੁਝ ਮਦਦ ਦੀ ਲੋੜ ਹੈ, ਕੁਝ ਉਹਨਾਂ ਨੂੰ ਇਸ ਤਰ੍ਹਾਂ ਲੋੜ ਹੈ ਕਿ ਉਹਨਾਂ ਨੂੰ ਸੇਧ ਮਿਲੇ ਤੇ ਇਹ ਖੇਡਾਂ ਮੇਰੇ ਖਿਆਲ ਉਹਨਾਂ ਲਈ ਵੀ ਵਧੀਆ ਸਾਬਤ ਹੋ ਸਕਦੀਆਂ ਨੇ।
ਮੈਂ ਤੁਹਾਨੂੰ ਇਸ ਗੱਲ ਦਾ ਭਲੀ ਭਾਂਤ ਆਨਸਰ ਦੇਣ ਜਾ ਰਿਹਾ ਜੀ ਕਿ 2011 ਦੇ ਵਿੱਚ ਮੈਂ ਆਪ ਇੰਟਰਨੈਸ਼ਨਲ ਸਟੂਡੈਂਟ ਆਇਆ ਸੀ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ 2016 ਦੇ ਵਿੱਚ ਸਾਡੇ ਦੁਆਰਾ ਇਹ calgary ਬਲਾਸਟਰ ਦੀ ਅਸੀਂ calgary ਦੇ ਵਿੱਚ ਸਥਾਪਨਾ ਕੀਤੀ ਹੈ ਜੀ ਤੇ ਸਾਡੇ ਕੋਲ 60 ਤੋਂ ਜ਼ਿਆਦਾ ਮੈਂਬਰ ਨੇ ਜੀ।
ਜਾਣੀ ਕਿ ਜੁੜੇ ਹੋਏ। ਸਾਡੀ ਖਾਲਸਾ ਸਕੂਲ ਦੇ ਇੰਡੋਰ ਜਿਮ ਦੇ ਵਿੱਚ ਸਾਡੀ ਪ੍ਰੈਕਟਿਸ ਹੁੰਦੀ ਹੈ ਜੀ, ਟਿਊਜ਼ਡੇ, ਸੈਚਰਡੇ, ਫਰਾਈਡੇ, ਸੈਚਰਡੇ, 3 ਦਿਨ ਪੂਰੇ ਸਾਲ ਲਗਾਤਾਰ ਪ੍ਰੈਕਟਿਸ ਕਰਦੇ ਹਾਂ ਤੇ ਅਸੀਂ ਪੂਰੇ ਨਾਰਥ ਅਮਰੀਕਾ ਦੇ ਵਿੱਚ ਵਾਲੀਬਾਲ ਟੂਰਨਾਮੈਂਟ ਆਪਣੀ ਕਮਿਊਨਿਟੀ ਦੇ ਖੇਡਦੇ ਹਾਂ ਜੀ।
ਬਹੁਤ ਮਿਹਰਬਾਨੀ ਜੀ ਪਰਮਿੰਦਰ ਸਿੰਘ ਜੀ, ਅਸੀਂ ਫਿਰ ਮਿਲਦੇ ਹਾਂ ਜੀ ਅਗਲੇ ਤੋਂ।
ਤੇ ਇੱਕ ਛੋਟੀ ਜੀ ਇਨਫੋਰਮੇਸ਼ਨ ਮੈਂ ਦੇਣੀ ਆ।
ਜੀ।
ਬੈਡ ਵੈਦਰ ਕੰਡੀਸ਼ਨ ਦੇ ਕਰਕੇ ਜਿਹੜੇ ਸਾਡੇ ਵਾਲੀਬਾਲ ਸਮੈਸ਼ਿੰਗ ਦੇ ਮੁਕਾਬਲੇ ਨੇ, ਉਹ ਖਾਲਸਾ ਸਕੂਲ ਦੇ ਵਿੱਚ ਹੀ ਹੋ ਰਹੇ ਨੇ ਜੀ ਦੋਵੇਂ ਦਿਨ, ਤੇ ਅਸੀਂ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ ਵੀ ਕਵਰੇਜ ਲਈ ਉੱਥੇ ਵੀ।
ਸਾਡੇ ਲਈ ਥੋੜ੍ਹਾ ਜਿਹਾ ਔਖਾ ਕਰਤਾ ਤੁਸੀਂ ਕੰਮ, ਵੈਸੇ ਕਰਾਂਗੇ।
ਹਾਂਜੀ, ਪਲੀਜ਼ ਜ਼ਰੂਰ, ਕਿਉਂਕਿ ਹਰ ਇੱਕ ਸਿੱਖ ਗੇਮਾਂ ਦਾ ਅੰਗ ਦਿਖਾਉਣਾ ਵਰਲਡ ਵਾਈਡ, ਇਹ ਤੁਹਾਡੀ ਜ਼ਿੰਮੇਵਾਰੀ ਹੈ ਜੀ।
ਬਹੁਤ ਮਿਹਰਬਾਨੀ, ਜ਼ਰੂਰ ਕਰਾਂਗੇ ਜਿੰਨਾ ਹੋ ਸਕਿਆ ਜੀ।
ਧੰਨਵਾਦ ਜੀ ਬਹੁਤ।
ਧੰਨਵਾਦ ਜੀ।